ਜਵਾਨੀ ਹੁੰਦੀ ਸੀ ਸਾਡੇ ਵੇਲੇ, ਖੁਰਾਕਾਂ ਹੁੰਦੀਆਂ ਸੀ ਸਾਡੇ ਵੇਲੇ, ਜਦੋਂ ਅਸੀਂ ਸਾਰਾ ਦਿਨ ਭੱਜੇ ਫਿਰਦੇ ਸੀ ਅਤੇ ਖੇਡਦੇ ਸੀ ਅਤੇ ਘਰ ਦੇ ਵਿੱਚ ਘਰ ਦੇ ਸਾਰੇ ਕੰਮ ਵੀ ਕਰਦੇ ਸੀ। ਇਹ ਸਾਰੇ ਹੁਣ ਸਾਡੇ ਬਣ ਗਏ ਆ ਬਹਾਨੇ, ਅਸੀਂ ਹੋ ਗਏ ਬਹਾਨੇਬਾਜ਼। ਅਸੀਂ ਇੱਕ ਹੀ ਗੱਲ ਕਹਿੰਦੇ ਹਾਂ ਵਾਰ ਵਾਰ ਕਿ ਅੱਜ ਕੱਲ੍ਹ ਦੇ ਜਵਾਕਾਂ ਵਿੱਚ ਤਾਂ ਕੁਛ ਹੈ ਹੀ ਨਹੀਂ, ਜਵਾਕ ਕੁਛ ਨਹੀਂ ਕਰਨ ਜੋਗੇ, ਪੰਜਾਬ ਦੀ ਨਵੀਂ ਪੀੜ੍ਹੀ ਦੇ ਵਿੱਚ ਕੱਖ ਨਹੀਂ ਹੈਗਾ, ਪੰਜਾਬ ਦੀ ਪੀੜ੍ਹੀ ਤਾਂ ਗਈ ਜੀ। ਇਹ ਸਾਰਾ ਕੁਛ ਬਾਈ ਸਾਡੀ ਸੋਚ ਕਰਕੇ ਹੋ ਰਿਹਾ, ਕਿਉਂਕਿ ਸਾਡੀ ਬਦਲ ਗਈ ਆ ਸੋਚ, ਖਾਸ ਕਰਕੇ ਜਵਾਕਾਂ ਨੂੰ ਲੈ ਕੇ, ਕਿਉਂਕਿ ਅਸੀਂ ਜਵਾਕਾਂ ਦੇ ਉੱਤੇ ਇੰਨਾ ਧਿਆਨ ਨਹੀਂ ਦੇ ਰਹੇ ਜਿੰਨਾ ਧਿਆਨ ਸਾਨੂੰ ਦੇਣਾ ਚਾਹੀਦਾ ਹੈਗਾ। ਕਸੂਰ ਜਵਾਕਾਂ ਦਾ ਨਹੀਂ ਆ, ਇਹਦੇ ਵਿੱਚ ਕਸੂਰ ਸਾਡਾ ਏ, ਕਿਉਂਕਿ ਜਵਾਕ ਅਜੇ ਬੋਲਣ ਵੀ ਨਹੀਂ ਲੱਗਿਆ ਹੁੰਦਾ ਅਤੇ ਅਸੀਂ ਚੱਕਦੇ ਹਾਂ ਫੋਨ ਲਾ ਕੇ ਕਾਰਟੂਨ ਜਵਾਕ ਦੇ ਮੂਹਰੇ ਕਰ ਦਿੰਦੇ ਹਾਂ ਵੀ ਚੱਲ ਇਹ ਰੋਊਗਾ ਨਾ, ਇਹਨੂੰ ਚੱਕ ਕੇ ਸਾਨੂੰ ਕਿਤੇ ਤੁਰਨਾ ਨਾ ਪੈ ਜੇ। ਜਵਾਕ ਦੇ ਮੂਹਰੇ ਕਾਰਟੂਨ ਕਰ ਦਿੰਦੇ ਹਾਂ ਕਿ ਜਵਾਕ ਬੈਠਾ ਰਹੂ, ਟਿਕਿਆ ਰਹੂਗਾ ਅਤੇ ਕਾਰਟੂਨ ਦੇਖੀ ਜਾਊਗਾ। ਉਸ ਤੋਂ ਬਾਅਦ ਅਗਲਾ ਸਟੈਪ ਸਾਡਾ ਹੋ ਜਾਂਦਾ ਬੱਚਾ ਜਦੋਂ ਤੁਰਨ ਲੱਗਦਾ। ਬੱਚਾ ਅਜੇ ਤੁਰਨ ਹੀ ਲੱਗਿਆ ਏ, ਉਹ ਝੂਲਦਾ ਝੂਲਦਾ ਤੁਰਦਾ ਏ, ਥੋੜ੍ਹੇ ਬਹੁਤ ਗੇੜੇ ਖਾਂਦਾ ਇੱਧਰ ਉੱਧਰ। ਅਸੀਂ ਚੱਕ ਕੇ ਲਾ ਤੇ ਗਾਣੇ ਫੋਨਾਂ ਦੇ ਉੱਤੇ ਵੀ ਸਾਡਾ ਬੱਚਾ ਖਣੀ ਜੋ ਗਾਣੇ ਸੁਣ ਕੇ ਬਹੁਤ ਵਧੀਆ ਨੱਚਣ ਲੱਗ ਗਿਆ, ਇਹ ਇਹ ਸ਼ਾਇਦ ਗਾਣੇ ਸੁਣ ਕੇ ਭੰਗੜਾ ਪਾਉਂਦਾ ਏ। ਜਦ ਕਿ ਜਵਾਕ ਨੇ ਨਾ ਤਾਂ ਕਾਰਟੂਨ ਦੇਖਣ ਨੂੰ ਕਿਹਾ ਹੁੰਦਾ ਏ, ਕਿਉਂਕਿ ਉਹ ਤਾਂ ਅਜੇ ਬੋਲਣ ਹੀ ਨਹੀਂ ਲੱਗਿਆ, ਉਹਨੇ ਕਾਰਟੂਨ ਦੇਖਣ ਨੂੰ ਵੀ ਕਿਹਾ ਨਹੀਂ ਹੁੰਦਾ ਅਤੇ ਉਹਨੇ ਨੱਚਣ ਵਾਸਤੇ ਵੀ ਉਹਨੇ ਨਹੀਂ ਕਿਹਾ ਹੁੰਦਾ, ਕਿਉਂਕਿ ਬੱਚਾ ਤਾਂ ਅਜੇ ਤੁਰਨ ਹੀ ਲੱਗਿਆ ਹੁੰਦਾ ਏ। ਅਸੀਂ ਚੱਕ ਕੇ ਸਿਰਫ ਅਤੇ ਸਿਰਫ ਇੱਕ ਆਪਦੇ ਸੁੱਖ ਦੀ ਖਾਤਰ ਵੀ ਹਾਂ ਸਾਨੂੰ ਬੱਚਾ ਡਿਸਟਰਬ ਨਾ ਕਰੇ, ਸਾਨੂੰ ਇਹਦੇ ਨਾਲ ਖੇਡਣਾ ਨਾ ਪਵੇ, ਇਹਨੂੰ ਚੱਕ ਕੇ ਖਿਡਾਉਣਾ ਨਾ ਪਵੇ, ਅਸੀਂ ਚੱਕਦੇ ਹਾਂ, ਚੱਕ ਕੇ ਫੋਨ ਲਾ ਕੇ ਉਹਦੇ ਮੂਹਰੇ ਕਾਰਟੂਨ ਕਰ ਦਿੰਦੇ ਹਾਂ ਅਤੇ ਕਾਰਟੂਨ ਬੱਚਿਆਂ ਨੂੰ ਦਿਖਾ ਦਿਖਾ ਕੇ ਅਸੀਂ ਬੱਚਿਆਂ ਨੂੰ ਕਾਰਟੂਨ ਹੀ ਬਣਾਈ ਜਾਂਦੇ ਹਾਂ ਆਪਣਿਆਂ ਨੂੰ। ਬਸ ਇੱਥੇ ਆ ਕੇ ਆਪਾਂ ਗਲਤੀ ਕਰ ਦਿੰਦੇ ਹਾਂ, ਅਸੀਂ ਬੱਚਿਆਂ ਦਾ ਪਾਲਣ ਪੋਸ਼ਣ, ਬੱਚਿਆਂ ਦਾ ਖਾਣ ਪੀਣ ਸਾਰਾ ਕੁਛ ਵਿਗਾੜ ਦਿੰਦੇ ਹਾਂ, ਜਦ ਕਿ ਉਹਦੇ ਵਿੱਚ ਬੱਚੇ ਦਾ ਕਸੂਰ ਨਹੀਂ ਹੁੰਦਾ, ਕਸੂਰ ਸਾਡਾ ਆਪਣਾ ਹੁੰਦਾ ਏ ਕਿ ਅਸੀਂ ਬੱਚੇ ਨੂੰ ਕਿੱਧਰ ਨੂੰ ਲਾ ਰਹੇ ਹੈਗੇ। ਫਿਰ ਤਾਂ ਬੱਚਾ ਰੀਲਾਂ ਵੀ ਦੇਖੂਗਾ, ਗਾਣੇ ਵੀ ਸੁਣੂਗਾ ਅਤੇ ਜੋ ਕੁਛ ਅੱਜ ਕੱਲ੍ਹ ਰੀਲਾਂ ਦੇ ਵਿੱਚ, ਗਾਣਿਆਂ ਦੇ ਵਿੱਚ ਹੋ ਰਿਹਾ ਏ ਅਤੇ ਉਹ ਸਾਰੇ ਕਾਸੇ ਨੂੰ ਬੱਚਾ ਕਾਪੀ ਵੀ ਕਰੂਗਾ। ਅਤੇ ਬੱਚਾ ਵੀ ਉੱਥੇ ਕੀ ਕਰੂਗਾ ਜਦੋਂ ਬਾਈ ਅਸੀਂ ਖੁਦ ਪੂਰਾ ਦਿਨ ਰੀਲਾਂ ਦੇਖੀ ਜਾਂਦੇ ਹਾਂ, ਗਾਣੇ ਸੁਣੀ ਜਾਂਦੇ ਹਾਂ, ਫਿਲਮਾਂ ਦੇਖੀ ਜਾਂਦੇ ਹਾਂ, ਅਤੇ ਬੱਚੇ ਨੇ ਸਾਨੂੰ ਦੇਖ ਦੇਖ ਕੇ ਹੀ ਸਿੱਖਣਾ ਏ ਕਿ ਸ਼ਾਇਦ ਇਹੀ ਜ਼ਿੰਦਗੀ ਆ, ਜੋ ਮਾਂ ਪਿਓ ਅੱਜ ਕਰ ਰਹੇ ਆ ਉਹੀ ਉਹਨਾਂ ਨੇ ਐਕਸੈਪਟ ਕਰਨਾ ਹੈ ਕਿ ਬਸ ਇਹੀ ਕੁਛ ਕਰਨਾ ਹੈ ਇੱਥੇ ਜ਼ਿੰਦਗੀ ਦੇ ਵਿੱਚ। ਹੋਰ ਇਸ ਤੋਂ ਬਿਨਾਂ ਬੱਚੇ ਦੀ ਸੋਚ ਉਦੋਂ ਅੱਗੇ ਵੱਧਦੀ ਨਹੀਂ ਗੀ, ਨਾ ਉਦੋਂ ਅੱਗੇ ਬੱਚਾ ਵਿਕਾਸ ਕਰਦਾ ਹੈਗਾ। ਆਹ ਜੋ ਤੁਸੀਂ ਛੋਟੀਆਂ ਛੋਟੀਆਂ ਧੀਆਂ ਨੂੰ ਦੇਖ ਰਹੇ ਆ, ਇਹਨਾਂ ਨੂੰ ਬਾਈ ਹਜੇ ਕੋਈ ਲੋੜ ਨਹੀਂ। ਆਪਾਂ ਕਹਿ ਦਿੰਦੇ ਹਾਂ, ਕਈ ਕਹਿ ਵੀ ਦਿੰਦੇ ਆ ਵੀ ਬੱਚਿਆਂ ਨੂੰ ਨਿੱਕੇ ਨਿੱਕੇ ਹੈਗੇ ਆ, ਤੁਸੀਂ ਹੁਣ ਹੀ ਇਹਨਾਂ ਨੂੰ ਕਿੱਧਰ ਦੱਬੀ ਫਿਰਦੇ ਹੈਗੇ, ਇਹ ਲੋਹੇ ਦੀਆਂ ਪਾਈਪਾਂ ਨਾਲ ਲਟਕਦੀਆਂ ਏ, ਝੂਲਦੀਆਂ ਏ, ਸਟੰਟ ਕਰਦੀਆਂ ਏ, exercise ਕਰਦੀਆਂ, ਵਰਕਆਊਟ ਕਰਦੀਆਂ, ਸਾਰਾ ਦਿਨ ਆਪਣੀ ਮੰਮੀ ਦੇ ਨਾਲ ਸ਼ਾਮ ਨੂੰ ਇਹਨਾਂ ਨੇ ਇੱਕ ਘੰਟਾ ਡੇਢ ਘੰਟਾ ਲਾਉਣਾ ਹੀ ਲਾਉਣਾ ਹੈ। ਠੀਕ ਆ ਬਾਈ। ਬਾਕੀ ਹਜੇ ਗਾਂਹ ਜਾ ਕੇ ਉਹ ਤਾਂ ਵਾਹਿਗੁਰੂ ਨੂੰ ਪਤਾ ਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਲਿਖਿਆ, ਇਹਨਾਂ ਦੇ ਕਰਮਾਂ ਦੇ ਵਿੱਚ ਕੀ ਆ। ਪਰ ਅੱਜ ਦਾ ਦਿਨ ਸਾਡੇ ਆਪਣੇ ਹੱਥ ਦੇ ਵਿੱਚ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਕੀ ਦਿਖਾਉਣਾ ਏ ਅਤੇ ਕੀ ਸਿਖਾਉਣਾ ਏ। ਬੱਚੇ ਜੋ ਅਸੀਂ ਅੱਜ ਕਰਾਂਗੇ, ਬੱਚੇ ਉਹੀ ਸਿੱਖਣਗੇ। ਸਾਡਾ ਤਾਂ ਇੱਕੋ ਹੀ ਮਕਸਦ ਆ ਕਿ ਹਰੇਕ ਘਰ ਦੇ ਵਿੱਚ ਇਸੇ ਤਰ੍ਹਾਂ ਹੋਣਾ ਚਾਹੀਦਾ। ਆਪਣੇ ਬੱਚਿਆਂ ਨੂੰ ਜੇ ਤੁਸੀਂ ਬਚਾਉਣਾ ਏ, ਜੇ ਆਪਣੀਆਂ ਨਸਲਾਂ ਬਚਾਉਣੀਆਂ ਏ, ਅਤੇ ਬਾਈ ਜਦੋਂ ਬੱਚਾ ਤਿੰਨ ਸਾਲ ਦਾ, ਪੰਜ ਸੱਤ ਸਾਲ ਦਾ ਹੋ ਗਿਆ, ਪੰਜ ਸਾਲ ਦਾ ਹੋ ਗਿਆ, ਤਿੰਨ ਦਾ ਹੋ ਗਿਆ, ਉਹਨੂੰ exercise ਦੇ ਨਾਲ ਜੋੜ ਦਿਓ। exercise ਕਰੂਗਾ, ਉਹ ਫਿੱਟ ਰਹੂਗਾ, ਉਹਦਾ ਖਾਣ ਪੀਣ ਵਧੀਆ ਰਹੂਗਾ, ਉਹਨੂੰ ਭੁੱਖ ਲੱਗੂਗੀ, ਉਹ ਰੋਟੀ ਖਾਊਗਾ, ਉਹ ਟਾਈਮ ਨਾਲ ਸੌਂਊਗਾ, ਟਾਈਮ ਨਾਲ ਸਵੇਰੇ ਉੱਠੂਗਾ, ਸਾਰੇ ਕੰਮ ਆਪਣੇ ਆਪ ਸੈੱਟ ਹੋ ਜਾਣੇ ਆ ਜਦੋਂ ਬੱਚਾ exercise ਦੇ ਨਾਲ ਲੱਗ ਗਿਆ। ਕੀ ਹੋ ਸਕਦਾ ਜੀ ਨਾ ਤਾਂ ਇਹ ਵੀਡੀਓ ਬਾਹਲੀ ਵਧੀਆ ਬਣੀ ਹੋਵੇ ਅਤੇ ਨਾ ਹੀ ਮੇਰੀ ਆਵਾਜ਼ ਬਾਹਲੀ ਵਧੀਆ ਹੋਵੇ, ਪਰ ਇੰਨਾ ਕੁ ਜ਼ਰੂਰ ਆਖਾਂਗੇ ਕਿ ਜਿਹੜਾ ਸਾਡਾ ਪੰਜਾਬ ਆ, ਇਹ ਯੋਧਿਆਂ ਸੂਰਮਿਆਂ ਦੀ ਧਰਤੀ ਆ। ਇਹਦੇ ਉੱਤੇ ਆਪਾਂ ਨੂੰ ਕੋਈ ਹੱਕ ਨਹੀਂ ਹੈਗਾ ਕਿ ਆਪਾਂ ਪੰਜਾਬ ਦੀ ਆਉਣ ਵਾਲੀ ਪੀੜ੍ਹੀ, ਅਤੇ ਆਉਣ ਵਾਲੀ ਪੀੜ੍ਹੀ ਪੰਜਾਬ ਦੀ ਕਿਹੜੀ ਆ, ਉਹ ਸਾਡੇ ਹੀ ਬੱਚੇ ਆ ਜਿਹੜੇ ਅੱਜ ਛੋਟੇ ਛੋਟੇ ਆ, ਕੱਲ੍ਹ ਨੂੰ ਇਹਨਾਂ ਨੇ ਵੱਡੇ ਹੋਣਾ ਅਤੇ ਪੰਜਾਬ ਦੇ ਵਿੱਚ ਵਿਚਰਨਾ ਅਤੇ ਪੰਜਾਬ ਦਾ ਨਾਮ ਇਹਨਾਂ ਨੇ ਰੌਸ਼ਨ ਕਰਨਾ ਹੈ ਅਤੇ ਜਾਂ ਇਹਨਾਂ ਨੇ ਬਦਨਾਮ ਕਰਨਾ, ਉਹ ਅੱਜ ਸਾਡੇ ਹੱਥ ਦੇ ਵਿੱਚ ਆ ਬਾਈ। ਅਤੇ ਸਾਨੂੰ ਕੋਈ ਹੱਕ ਨਹੀਂ ਹੈਗਾ ਕਿ ਅਸੀਂ ਪੰਜਾਬ ਦੀ ਆਉਣ ਵਾਲੀ ਪੀੜ੍ਹੀ ਨੂੰ ਖਰਾਬ ਕਰੀਏ, ਉਹਨਾਂ ਨੂੰ ਸਹੀ ਸੇਧ, ਉਹਨਾਂ ਨੂੰ ਸਹੀ ਮੈਸੇਜ ਨਾ ਦੇ ਸਕੀਏ। ਬਾਕੀ ਜੀ ਸਾਰਿਆਂ ਦੀ ਆਪਣੀ ਆਪਣੀ ਸੋਚ ਆ, ਆਪਣੇ ਆਪਣੇ ਬੱਚਿਆਂ ਨੂੰ ਲੈ ਕੇ ਸਾਰੇ ਬਹੁਤ ਵਧੀਆ ਸੋਚਦੇ ਆ। ਕੋਈ ਮਾਂ ਪਿਓ ਨਹੀਂ ਕਹਿੰਦਾ ਹੁੰਦਾ ਕਿ ਮੇਰਾ ਬੱਚਾ ਨਲਾਇਕ ਨਿਕਲੇ, ਸਾਰੇ ਇਹੀ ਕਹਿੰਦੇ ਆ ਕਿ ਮੇਰਾ ਬੱਚਾ ਵਧੀਆ ਨਿਕਲੇ, ਸਾਡਾ ਜੱਗ ਦੇ ਉੱਤੇ ਨਾਂ ਰੋਸ਼ਨ ਕਰੇ। ਜੇ ਤੁਹਾਨੂੰ ਮੇਰੀਆਂ ਵੀਡੀਓ ਦੇ ਵਿੱਚ ਇੱਕ ਪਰਸੈਂਟ ਵੀ ਤੁਹਾਨੂੰ ਕੋਈ ਗੱਲ ਸਹੀ ਲੱਗੀ ਆ ਤੇ ਵੀਡੀਓ ਦੇ ਉੱਤੇ ਕਮੈਂਟ ਕਰਕੇ ਦੱਸਿਓ ਜ਼ਰੂਰ ਜੀ। ਅਤੇ ਬਾਕੀ ਜੇ ਆਪਾਂ ਆਪਣੇ ਬੱਚੇ ਬਚਾਉਣੇ ਆ ਤੇ ਆਪਾਂ ਆਹ ਕੰਮ ਜ਼ਰੂਰ ਸ਼ੁਰੂ ਕਰੀਏ ਵੀ ਬੱਚਿਆਂ ਨੂੰ exercise ਦੇ ਨਾਲ ਜ਼ਰੂਰ ਜੋੜੀਏ। ਬੱਚੇ ਦੇਖ ਕੇ ਸਿੱਖਦੇ ਆ, ਬੱਚੇ ਆ ਵੀਡੀਓ ਦੇਖਣਗੇ ਨਿੱਕੇ ਨਿੱਕੇ ਬੱਚਿਆਂ ਦੀ ਤਾਂ ਉਹ ਵੀ ਕਹਿਣਗੇ ਕਿ ਅਸੀਂ exercise ਕਰਨੀ ਆ। ਉਹਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਭਰਾ ਬਣ ਕੇ। ਅਤੇ ਜੇ ਤੁਹਾਡੇ ਰਿਸ਼ਤੇਦਾਰਾਂ ਦੇ ਬੱਚੇ ਫੋਨ ਬਹੁਤ ਜ਼ਿਆਦਾ ਵੇਖਦੇ ਆ, ਉਹਨਾਂ ਨੂੰ ਜ਼ਰੂਰ ਸ਼ੇਅਰ ਕਰੋ ਇਹ ਵੀਡੀਓ।